ਬੀਤੀ ਕੱਲ੍ਹ ਪਿੰਡ ਝੁੱਗੇ ਛਿੱਲੀਆਂ ਵਿੱਚੋਂ ਲੰਘਦੀ ਲਛਮਣ ਨਹਿਰ ਵਿੱਚ ਨਹਿਰੀ ਵਿਭਾਗ ਦੀ ਅਣਗਹਿਲੀ ਕਾਰਨ ਵੱਡੀ ਮਾਤਰਾ ਵਿੱਚ ਪਾਣੀ ਛੱਡਿਆ ਗਿਆ ਸੀ ਅਤੇ ਨਹਿਰ ਦੀ ਸਾਫ਼ ਸਫਾਈ ਨਾ ਹੋਣ ਦੇ ਚੱਲਦਿਆਂ ਲਛਮਣ ਨਹਿਰ ਪਿੰਡ ਨਜ਼ਦੀਕ ਜਾ ਟੁੱਟ ਗਈ, ਜਿਸ ਦੇ ਚੱਲਦਿਆਂ ਕਿਸਾਨਾਂ ਦੀ ਬੀਜੀ ਹੋਈ ਫਸਲ ਸੈਂਕੜੇ ਏਕੜ ਖਰਾਬ ਹੋ ਗਈ। ਇਸ ਮੌਕੇ ਕਿਸਾਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਹਿਰੀ ਵਿਭਾਗ ਦੀ ਅਣਗਹਿਲੀ ਕਰਕੇ ਸਾਡਾ ਵੱਡਾ ਨੁਕਸਾਨ ਹੋਇਆ ਹੈ, ਜਿਸ ਦੀ ਭਰਪਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਇਸ ਨਹਿਰ ਦੀ ਸਾਫ਼ ਸਫਾਈ ਲਈ ਕਈ ਵਾਰ ਨਹਿਰੀ ਵਿਭਾਗ ਨੂੰ ਅਪੀਲ ਵੀ ਕੀਤੀ ਗਈ ਹੈ, ਪਰੰਤੂ ਉਹਨਾਂ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਕਿਸਾਨਾਂ ਨੇ ਨਹਿਰੀ ਵਿਭਾਗ ਤੇ ਨਹਿਰ ਵਿੱਚ ਪਾਣੀ ਜਾਣਬੁੱਝ ਕੇ ਛੱਡਣ ਦੇ ਇਲਜ਼ਾਮ ਲਗਾਏ ਨੇ। ਇਸ ਮੌਕੇ ਕਿਸਾਨਾਂ ਨਾਲ ਹਮਦਰਦੀ ਜਤਾਉਂਦੇ ਹੋਏ ਸਾਬਕਾ ਕੈਬਨਿਟ ਮੰਤਰੀ ਹਲਕਾ ਵਿਧਾਇਕ ਸਰਦਾਰ ਫੋਜਾ ਸਿੰਘ ਸਰਾਰੀ ਅੱਜ ਮੌਕੇ ਦਾ ਜਾਇਜ਼ਾ ਲੈਣ ਲਈ ਪੁੱਜੇ ਅਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਮੌਕੇ ਤੇ ਮੌਜੂਦ ਨਹਿਰੀ ਵਿਭਾਗ ਦੇ ਜਈ ਪ੍ਰਦੀਪ ਕੁਮਾਰ ਨੂੰ ਝਾੜ ਵੀ ਪਾਈ ਹੈ। ਇਸ ਮੌਕੇ ਵਿਧਾਇਕ ਸਰਦਾਰ ਫੋਜਾ ਸਿੰਘ ਸਰਾਰੀ ਨੇ ਡੀਸੀ ਫਿਰੋਜ਼ਪੁਰ ਨਾਲ ਫੋਨ ਤੇ ਗੱਲਬਾਤ ਕਰਦਿਆਂ ਕਿਸਾਨਾਂ ਦੇ ਹੋਏ ਵੱਡੇ ਨੁਕਸਾਨ ਤੋਂ ਜਾਣੂ ਵੀ ਕਰਵਾਇਆ। ਵਿਧਾਇਕ ਸਰਦਾਰ ਫੋਜਾ ਸਿੰਘ ਸਰਾਰੀ ਨੇ ਕਿਹਾ ਕਿ ਨਹਿਰੀ ਵਿਭਾਗ ਦੀ ਨਲਾਇਕੀ ਕਾਰਨ ਕਈ ਕਿਸਾਨਾਂ ਦੀ ਸੈਂਕੜੇ ਏਕੜ ਕਣਕ ਦੀ ਫਸਲ ਪ੍ਰਭਾਵਿਤ ਹੋਈ ਹੈ, ਜਿਸ ਦੀ ਕਿਸਾਨਾਂ ਵੱਲੋਂ ਕੁਝ ਦਿਨ ਪਹਿਲਾਂ ਬਿਜਾਈ ਕੀਤੀ ਗਈ ਸੀ। ਉਹਨਾਂ ਕਿਹਾ ਕਿ ਡੀਸੀ ਫਿਰੋਜ਼ਪੁਰ ਨੂੰ ਇਸ ਨੁਕਸਾਨ ਤੋਂ ਜਾਣੂ ਕਰਵਾ ਦਿੱਤਾ ਗਿਆ ਹੈ ਅਤੇ ਕਿਸਾਨਾਂ ਦੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਇੱਕ ਰਿਪੋਰਟ ਤਿਆਰ ਕਰਨ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ ਤਾਂ ਜੋ ਕਿਸਾਨਾਂ ਦੀ ਭਰਪਾਈ ਹੋ ਸਕੇ।
ਹਾਂਜੀ ਸਰ, ਅੱਜ ਤੁਸੀਂ ਮੌਕੇ ਤੇ ਪਹੁੰਚੇ ਹੈਗੇ ਹੋ, ਕੀ ਆਦੇਸ਼ ਨੇ ਤੇ ਕਿਸਾਨਾਂ ਦੀ ਅ, ਕਿਸ ਤਰ੍ਹਾਂ ਸਾਰ ਲਈ ਹੈ?
ਜੋ ਵਾਪਰਿਆ ਇਹ ਵੈਰੀਫਾਈ ਕਰ ਰਹੇ ਹਾਂ ਕਿ ਨਹਿਰ ਕੁਦਰਤੀ ਟੁੱਟੀ ਹੈ ਜਾਂ ਓਵਰਫਲੋ ਹੋਇਆ। ਇੱਥੋਂ ਪਤਾ ਲੱਗਿਆ ਕਿਸਾਨ ਭਾਈਚਾਰੇ ਤੋਂ, ਜਿਹੜੇ ਖੇਤਾਂ ਵਾਲੇ ਦੱਸ ਰਹੇ ਸੀ ਕਿ ਇਹਦਾ ਜਿੰਨਾ ਲੈਵਲ ਸੀ ਪਾਣੀ ਦਾ, ਉਸ ਤੋਂ ਜ਼ਿਆਦਾ ਆ ਗਿਆ ਸੀ। ਜ਼ਿਆਦਾ ਪਾਣੀ ਆਉਣ ਕਰਕੇ ਕੋਈ ਖੁੱਡ ਪੈ ਗਈ, ਉਹਦੇ ਨਾਲ ਟੁੱਟੀ ਹੈ, ਕਾਫੀ ਨੁਕਸਾਨ ਹੋਇਆ। ਤੇ ਅਸੀਂ ਜਿੰਨਾ ਕੁ ਨੁਕਸਾਨ ਹੋਇਆ ਗਰਦੌਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦਵਾਵਾਂਗੇ। ਤੇ ਜਿਹੜਾ ਪ੍ਰਸ਼ਾਸਨ ਜਾਂ ਇਹਨਾਂ ਦੇ ਅਧਿਕਾਰੀ ਨੇ ਨਹਿਰ ਵਿਭਾਗ ਦੇ, ਜਿਹਨਾਂ ਦੀ ਅਣਗਹਿਲੀ ਪਾਈ ਗਈ ਹੈ ਕਿ ਉਹ ਗੇੜਾ ਨਹੀਂ ਲਾਉਂਦੇ, ਜੇ- ਜਦੋਂ ਥੋੜ੍ਹੀ ਟੁੱਟੀ ਸੀ ਪਤਾ ਲੱਗ ਜਾਂਦਾ ਤਾਂ ਚੰਗਾ ਸੀ, ਪਰ ਜਦੋਂ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ, ਜਿਵੇਂ ਬੇਲਦਾਰ ਹੈ, ਕੋਈ ਜੇਈ ਹੈ, ਐਸਡੀਓ, ਐਕਸੀਅਨ, ਜਿਹੜੇ ਵੀ ਅਫਸਰ ਦੀ ਜ- ਅ, ਕੋਤਾਹੀ ਕਾਰ ਪਾਇਆ ਗਿਆ, ਉਹਦੇ ਖਿਲਾਫ ਮਹਿਕਮਾ ਕਾਰਵਾਈ ਕਰੇਗਾ।
ਸਰ, ਦੇਖਿਆ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ ਪਾਣੀ ਦੀ ਲੋੜ ਵੀ ਨਹੀਂ ਹੁੰਦੀ, ਕੀ ਕਾਰਨ ਹੈ ਜਿਹੜਾ ਪਾਣੀ ਇੰਨਾ ਜ਼ਿਆਦਾ ਛੱਡ ਦਿੱਤਾ?
ਹਾਂ, ਇਹੀ ਉਹ ਇੱਕ ਤਾਂ ਇੱਧਰ ਜੇਈ ਖੜਾ, ਉਹਨੂੰ ਇਹੀ ਗੱਲ ਪੁੱਛੀ ਹੈ ਕਿ ਜਦੋਂ ਤੋਂ ਝੋਨੇ ਦਾ ਸੀਜ਼ਨ ਸੀ ਉਦੋਂ ਤੋਂ ਪਾਣੀ ਨਹੀਂ ਛੱਡਿਆ, ਤੇ ਹੁਣ ਜਦੋਂ ਨਹੀਂ ਜ਼ਰੂਰਤ ਸੀ ਉਦੋਂ ਤੁਸੀਂ ਨਹਿਰ ਭਰ ਦਿੱਤੀ, ਭਰ ਵੀ ਇੰਨੀ ਦਿੱਤੀ ਕਿ ਓਵਰਫਲੋ ਹੋ ਗਈ, ਜਿਹਦੇ ਨਾਲ ਨੁਕਸਾਨ ਹੋਇਆ।
ਕਿੰਨੇ ਕੁ ਏਕੜ ਸਰ ਪ੍ਰਭਾਵਿਤ ਹੋਏ ਨੇ?
ਇੱਥੋਂ ਦੇਖ ਕੇ ਤੁਹਾਨੂੰ ਵੀ ਦੇਖਦਾ, ਕੈਮਰਾ ਘੁਮਾ ਲਓ, ਲੱਗ ਰਿਹਾ ਕਿ ਕੋਈ ਪੰਜਾਹ ਕਿੱਲੇ ਹੈਗੀ ਮੁੰਡੇ।
ਹਾਂਜੀ, ਇਹਨਾਂ ਕੋਈ
ਪੰਜਾਹ ਕਿੱਲੇ ਤੇ ਲੱਗਦੀ ਹੈ। ਕੈਮਰੇ 'ਚ ਦਿਖਾ ਵੀ ਦਿਓ ਤੁਸੀਂ, ਪਾਣੀ ਪਾਣੀ ਦਿਖਾਈ ਦੇ ਰਿਹਾ। ਤੇ ਹਾਲ ਦੀ ਘੜੀ ਪਰ ਪਾਣੀ ਕੋਸ਼ਿਸ਼ ਕਰ ਰਹੇ ਹਾਂ ਵੀ ਬੰਦ ਹੋ ਜਾਏ ਤਾਂ ਜਿਹੜਾ ਹੋ ਗਿਆ ਨੁਕਸਾਨ ਹੋਰ ਤਾਂ ਨਾ ਹੋਵੇ।
ਕੋਈ ਸਰ ਸੰਬੰਧਿਤ ਮਹਿਕਮੇ ਨੂੰ, ਉੱਚ ਅਧਿਕਾਰੀਆਂ ਨੂੰ ਕੋਈ?
ਆ ਤੁਹਾਡੇ ਸਾਹਮਣੇ ਡੀਸੀ ਸਾਹਿਬ ਨੂੰ ਕਾਲ ਕੀਤੀ ਸੀ, ਐਕਸੀਅਨ ਨੂੰ ਵੀ ਸਵੇਰੇ ਕਿਹਾ ਔਰ ਸਾਰੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੀ ਡਿਊਟੀ ਲਾਈ ਹੈ। ਔਰ ਲੱਗ ਰਿਹਾ ਵੀ ਉਹ ਅਣਗਹਿਲੀ ਨੇ, ਕਿਉਂਕਿ ਪਰਸੋਂ ਦੀ ਨਹਿਰ ਟੁੱਟੀ ਹੈ, ਅਜੇ ਤੱਕ ਕੋਈ ਜਿਸ ਤਰ੍ਹਾਂ ਐਸਡੀਓ ਜਾਂ ਐਕਸੀਅਨ ਨਹੀਂ ਪਹੁੰਚਿਆ।
ਹਾਂਜੀ ਵੀਰ ਜੀ, ਕੀ ਕਹਿਣਾ ਤੁਹਾਡਾ, ਜਿਹੜਾ ਕਣਕ ਦੀ ਫਸਲ ਜਿਹੜੀ ਬਿਜਾਈ ਕੀਤੀ ਹੋਈ ਸੀ, ਨਹਿਰੀ ਵਿਭਾਗ ਦੇ ਵੱਲੋਂ ਪਾਣੀ ਛੱਡਿਆ ਗਿਆ, ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ ਇਹ ਨਹਿਰੀ ਵਿਭਾਗ ਦੇ ਵਜੋਂ ਪਾਣੀ ਛੱਡਿਆ ਗਿਆ, ਪਰ ਨਹਿਰ ਦੀ ਕਦੇ ਇਹਨਾਂ ਸਫਾਈ ਨਹੀਂ ਕਰਵਾਈ। ਇਹਨਾਂ ਦੀਆਂ ਇੰਨੀਆਂ ਨਲਾਇਕੀਆਂ ਨੇ। ਜੋ ਪੈਸਾ ਸਰਕਾਰ ਪਾ ਰਹੀ ਹੈ, ਸਰਕਾਰ ਤਾਂ ਪੈਸਾ ਬਿਲਕੁਲ ਸਹੀ ਦੇ ਰਹੀ ਹੈ ਜੀ।
ਹੂੰ। ਹੂੰ।
ਇਹ ਆਪਦੇ ਵਿੱਚ ਕਾਲਾ ਮਾਲਾ ਕਰਕੇ ਪੈਸਾ ਖਾ ਜਾਂਦੇ ਆ ਜੀ।
ਹੂੰ।
ਜਈ ਹੋਇਆ ਜੀ, ਕੋਈ ਬੇਲਦਾਰ ਹੋਇਆ ਜੀ, ਕਦੇ ਇਹਨਾਂ ਨਹਿਰ ਵੱਲ ਦੇਖਿਆ ਹੀ ਨਹੀਂ ਜੀ। ਠੀਕ ਹੈ ਜੀ। ਹੁਣ ਕਿੰਨੇ ਏਕੜ ਦੀ ਨੁਕਸਾਨ ਹੋ ਗਿਆ ਜੀ, ਉਹਦੀ ਭਰਪਾਈ ਮੈਂ ਕਹਿੰਦਾ ਸਰਕਾਰ ਨੂੰ ਨਹੀਂ, ਇਹਨਾਂ ਨੂੰ ਪੈਣੀ ਚਾਹੀਦੀ ਹੈ, ਇਸ ਅਫਸਰਾਂ ਨੂੰ ਪੈਣੀ ਚਾਹੀਦੀ ਹੈ। ਇਹ ਅਫਸਰਾਂ ਦੀ ਸਾਰੀਆਂ ਨਾਕਾਮੀਆਂ ਨੇ ਜੀ। ਕੋਈ ਇਹਦੇ ਵਿੱਚ ਅਸੀਂ ਸਰਕਾਰ ਦੀ ਨਾਕਾਮੀ ਨਹੀਂ ਕਹਿ ਸਕਦੇ। ਸਰਕਾਰ ਸਾਨੂੰ ਪੂਰਾ ਪੈਸਾ ਦੇ ਰਹੀ, ਸਾਡਾ ਪੂਰਾ ਸਰਕਾਰ ਸਾਥ ਦੇ ਰਹੀ ਹੈ ਜੀ।
ਹੂੰ।
ਸਾਡੇ ਮੰਤਰੀ ਸਾਹਿਬ ਵੀ ਸਾਡਾ ਪੂਰਾ ਸਾਥ ਦੇ ਰਹੇ ਨੇ ਜੀ। ਅੱਜ ਵੀ ਆਏ ਨੇ, ਸਾਰ ਲੈ ਗਏ ਨੇ ਜੀ, ਕੱਲ ਵੀ ਆਏ ਨੇ ਜੀ। ਪਰ ਜਿੰਨੇ ਵੀ ਮੁਲਾਜ਼ਮ ਨੇ, ਇਹ ਹੁਣ ਲੁੱਕ ਛੁਪ ਰਹੇ ਨੇ ਜੀ। ਸਾਡੇ ਮੰਤਰੀ ਜੀ ਹੁਣ ਆਏ ਨੇ ਜੀ, ਇਹ ਕੋਈ ਮੁਲਾਜ਼ਮ ਨਹੀਂ ਇੱਥੇ ਆ ਵੀ ਇਹਦੀ ਜਵਾਬਦਾਰੀ ਅਸੀਂ ਕਿਵੇਂ ਦਈਏ ਜੀ।
ਹੂੰ।
ਸਾਡੇ ਮੰਤਰੀ ਸਾਹਿਬ ਨੇ ਹੁਣ ਵੀ ਫੋਨ ਕੀਤਾ ਜੀ, ਇਹਦੀ ਭਰਪਾਈ ਤੁਹਾਡੇ ਤੋਂ ਕਰਾਉਣੀ ਹੈ ਜੀ। ਅਸੀਂ ਮੰਤਰੀ ਦਾ, ਫੌਜਾ ਸਿੰਘ ਸਰਾਰੀ ਦਾ, ਕੈਬਨਿਟ ਮੰਤਰੀ ਸਾਬਕਾ ਦਾ ਧੰਨਵਾਦ ਕਰਨੇ ਹਾਂ, ਜਿਨ੍ਹਾਂ ਨੇ ਸਾਡੀ ਸਾਰ ਲਈ ਸਾਡੇ ਜੀ। ਕੋਈ ਕਿਸੇ ਸਾਡੀ ਮੁਲਾਜ਼ਮ ਨਹੀਂ ਅਜੇ ਤੱਕ ਸਾਰ ਰਹੀ ਜੀ।
ਕੋਈ ਪਹੁੰਚਿਆ ਨਹੀਂ? ਨਹਿਰ ਵਿਭਾਗ ਦਾ?
ਕੋਈ ਪਹੁੰਚਿਆ ਨਹੀਂ ਜੀ। ਕੋਈ ਨਹਿਰ ਵਿਭਾਗ ਦਾ ਇੱਕ ਵੀ ਬੰਦਾ ਨਹੀਂ ਪਹੁੰਚਿਆ ਜੀ, ਇੱਕ ਵੀ।
ਇਹ ਕਿਹੜੀ ਨਹਿਰ ਹੈ?
ਇਹ ਲਛਮਣ ਨਹਿਰ ਹੈ ਜੀ। ਇਹ ਜਦੋਂ ਤੋਂ ਬਣੀ ਹੈ, ਉਦੋਂ ਤੋਂ ਹੀ ਇਹਨਾਂ ਨੇ ਕਾਲਾ ਮਾਲਾ ਕਰਨਾ ਸ਼ੁਰੂ ਕਰਤਾ ਜੀ। ਸਫਾਈ ਦਾ ਪੈਸਾ ਆਉਂਦਾ ਹੈ, ਕਾਗਜ਼ਾਂ ਦੇ ਵਿੱਚ ਪਾ ਦਿੰਦੇ ਨੇ, ਆਪ ਖਾ ਜਾਂਦੇ ਆ ਜੀ। ਸਰਕਾਰ ਬਿਲਕੁਲ ਸਹੀ ਪੈਸਾ ਦੇ ਰਹੀ, ਸਰਕਾਰ ਬਿਲਕੁਲ ਸਹੀ ਕੰਮ ਕਰ ਰਹੀ ਹੈ ਜੀ। ਹੁਣ ਮੰਤਰੀ, ਕੱਲ ਵੀ ਸਾਡੇ ਮੰਤਰੀ ਸਾਹਿਬ ਆਏ ਸੀਗੇ ਪਤਾ ਲੈਣ, ਅੱਜ ਵੀ ਆਏ ਨੇ ਜੀ, ਪਰ ਇਹਨਾਂ ਦਾ ਕੋਈ ਅਫਸਰ ਮੁਲਾਜ਼ਮ ਨਹੀਂ ਅੱਜ ਤੋੜੀ ਵੀ ਨਹੀਂ ਆਇਆ ਜੀ।
ਹੂੰ। ਕਿੰਨਾ ਦੀ ਅਹ, ਗਲਤੀ ਤੁਸੀਂ ਮੰਨਦੇ ਹੋ?
ਅਸੀਂ ਇਹ ਇਹ ਇਹਨਾਂ ਦੀ ਮੰਨਦੇ ਹਾਂ ਜੀ, ਜਿਹੜੇ ਇੱਥੇ ਮਤਲਬ ਕਿ ਨਹਿਰੀ ਮਹਿਕਮੇ ਦੀ ਗਲਤੀ ਮੰਨਦੇ ਹਾਂ ਜੀ, ਜੋ ਕਿ ਨਹਿਰੀ ਮਹਿਕਮੇ ਦਾ ਕੱਲ ਮੁਲਾਜ਼ਮ ਆਇਆ ਸੀਗਾ, ਕਹਿੰਦਾ ਇਹਦੇ ਵਿੱਚ ਵੀਹ ਪੁਆਇੰਟ ਪਾਣੀ ਛੱਡਣਾ ਸੀਗਾ ਜੀ, ਜਿਹਦੇ ਕਾਰਨ ਇਹਦੇ ਵਿੱਚ ਡੇਢ ਕਿਊਸਕ ਪਾਣੀ ਇਹਨਾਂ ਨੇ ਛੱਡਿਆ ਜੀ। ਇਹ ਪਤਾ ਨਹੀਂ ਇਹਨਾਂ ਦੀ ਕੀ ਚਾਲ ਹੈ, ਸਰਕਾਰ ਨੂੰ ਫੇਲ ਕਰਨ ਦੀ ਚਾਲ ਹੈ ਜਾਂ ਸਾਡੇ ਮੰਤਰੀ ਸਾਹਿਬ ਨੂੰ ਫੇਲ ਯਾਨੀ ਕਿ ਬਦਨਾਮ ਕਰਨ ਦੀ ਚਾਲ ਹੈ ਜੀ।
ਹੂੰ।
ਕੋਈ ਗੈਰ
ਦੇਖਿਆ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ ਪਾਣੀ ਦੀ ਲੋੜ ਵੀ ਨਹੀਂ ਕਿਸਾਨਾਂ ਨੂੰ।
ਨਹੀਂ ਜੀ, ਨਹੀਂ ਜੀ, ਹੈ ਹੀ ਨਹੀਂ ਜੀ, ਅੱਗੇ ਕਦੇ ਨਹੀਂ ਆਇਆ ਜੀ ਪਾਣੀ, ਇਹ ਪਹਿਲੀ ਵਾਰ ਹੋਇਆ ਜੀ ਸਰਕਾਰ ਨੂੰ ਫੇਲ ਕਰਨ ਤੇ। ਔਰ
ਕਿੰਨੇ ਏਕੜ ਫਸਲ ਜਿਹੜੀ ਕਿਸਾਨਾਂ ਦੀ?
ਘੱਟੋ ਘੱਟ ਸੌ ਏਕੜ ਦੇ ਕਰੀਬ ਇਹ ਯਾਨੀ ਕਿ ਫਸਲ ਖਰਾਬ ਹੋ ਚੁੱਕੀ ਹੈ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਜਿਹੜਾ ਪਾਣੀ ਇੱਥੇ ਨਹਿਰੀ ਵਿਭਾਗ ਦਾ ਜਿਹੜੇ ਨਲਾਇਕੀ ਕਰਕੇ ਕਿਸਾਨਾਂ ਦੀ ਜਿਹੜੀ ਕਣਕ ਪ੍ਰਭਾਵਿਤ ਹੋਈ ਹੈ?
ਪਾਣੀ ਏਦਾਂ ਜੀ, ਪਾਣੀ ਦਾ ਪਤਾ ਨਹੀਂ ਜੀ, ਅਫਸਰਾਂ ਨੇ ਕਦੇ ਛਡਾ ਦਿੱਤਾ ਜੀ।
ਹੂੰ।
ਕਹਿੰਦੇ ਸੀ ਥੋੜਾ ਥੋੜਾ ਪਾਣੀ ਹੈ, ਥੋੜਾ ਥੋੜਾ ਪਾਣੀ ਵੀ ਕੁਛ ਪਾਣੀ ਹੈ, ਉਹਦੇ ਨਾਲ ਪਾਣੀ ਮਾੜਾ ਮੋਟਾ ਆਉਂਦਾ ਪਿਆ।
ਹੂੰ।
ਇੰਨਾ ਨਹੀਂ ਪਤਾ ਵੀ ਰਾਤ ਬਰਾਤੇ ਕਿੰਨਾ ਪਾਣੀ ਛੱਡ ਦੇਣਾ। ਰਾਤ ਪਾਣੀ ਜ਼ਿਆਦਾ ਕਿਤੇ ਛੱਡਿਆ ਗਿਆ, ਆਪਾਂ ਨੂੰ ਪਤਾ ਹੀ ਨਹੀਂ ਲੱਗਾ ਜੀ, ਡਿਊਟੀ ਤੇ ਆਏ ਨਹੀਂ, ਵੀ ਗੇੜਾ ਗੂੜਾ ਕੱਢਦੇ ਤੇ ਪਤਾ ਨਹੀਂ ਲੱਗਾ, ਉਹ ਤੋਂ ਬਾਅਦ ਜ਼ਿਆਦਾ।
ਹੂੰ। ਤੁਸੀਂ ਕੌਣ ਹੋ ਇੱਥੇ, ਕੀ ਹੈ ਤੁਹਾਡੀ?
ਆਪਣਾ ਬੇਲਦਾਰ ਜੀ।
ਬੇਲਦਾਰ ਹੋ?
ਹਾਂਜੀ।
ਡਿਊਟੀ ਤਾਂ ਉਹਦੀ ਹੈ, ਨਾਲ ਮੈਂ ਵੀ ਉਹਦੀ ਡਿਊਟੀ ਮੈਂ ਵੀ।
ਤੁਸੀਂ ਹੁਣ ਇੱਥੇ ਕਰ ਰਹੇ ਹੋ ਕਿਸਾਨਾਂ ਦੇ ਨਾਲ ਮਦਦ?
ਹਾਂਜੀ ਹਾਂਜੀ, ਗੱਟੇ ਗੁੱਟੇ ਲਵਾਉਣੇ ਪਏ, ਲਵਾਉਣੇ ਆ ਗੱਟੇ, ਪਾਣੀ ਬੰਦ ਕਰ ਦਿਓ।
ਲੱਗਦਾ ਹੈ ਕਿ ਗਲਤੀ ਜ਼ਰੂਰ ਹੈਗੀ ਹੈ?
ਹਾਂਜੀ,
ਨਹਿਰੀ ਵਿਭਾਗ ਦੀ ਗਲਤੀ ਹੈਗੀ ਹੈ, ਮੰਨਦੇ ਹੋ ਤੁਸੀਂ?
ਗਲਤੀ ਪਾਣੀ ਕੋਣ ਹੋਈ
ਕਿਉਂਕਿ ਪਾਣੀ ਇਹਨਾਂ ਦਿਨਾਂ ਦੇ ਵਿੱਚ ਤਾਂ ਇੰਨਾ ਛੱਡਣ ਦਾ ਤੁਕ ਹੀ ਨਹੀਂ ਬਣਦੀ।
ਸਰ ਜੀ? ਪਾਣੀ ਤਾਂ ਅਸੀਂ ਉਹ ਤਾਂ ਕਹਿੰਦੇ ਵੀ ਪਾਣੀ ਦਾ ਲੋੜ ਹੀ ਨਹੀਂ ਕਿਤੇ, ਪਾਣੀ ਦੀ ਜ਼ਰੂਰਤ ਹੀ ਨਹੀਂ ਹੈਗੀ। ਕਹਿਣ ਦਾ ਮਤਲਬ ਵੀ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਪਾਣੀ ਆਏ, ਫਿਰ ਤਾਂ ਲੋੜ ਵੀ ਹੈਗੀ ਸੀ।
ਹੂੰ
ਮੋਗੇ ਟੋਟਲ ਸਾਰੇ ਬੰਦ ਪਏ।
ਹੂੰ
ਦੂਜੇ ਨੰਬਰ ਤੇ ਪਾਈਪਾਂ ਬੜੀਆਂ, ਲੋਕ ਪਾਣੀ ਪਾਉਂਦੇ, ਟੂਟੀਆਂ ਦਾ ਪਾਣੀ ਪਾਉਂਦੇ, ਮੋਟਰਾਂ ਚਲਾ ਦਿੰਦੇ,
ਹੂੰ ਉਹ ਪਾਣੀ ਇੰਨਾ ਨਹੀਂ ਆ ਸਕਦਾ।
ਪਾਣੀ ਵੀ ਬਹੁਤ ਹੀ ਆਉਂਦਾ, ਉਹਦੇ ਕਰਕੇ ਗੰਦਗੀ ਜ਼ਿਆਦਾ।
ਹਾਂ, ਨਹਿਰੀ ਵਿਭਾਗ ਦੀ ਗਲਤੀ ਤਾਂ ਤੁਸੀਂ ਆਪ ਕਹਿ ਰਹੇ ਹੋ ਕਿ ਜ਼ਰੂਰ ਹੈਗੀ ਹੈ।
ਪਾਣੀ ਕੋਲੋਂ ਗਲਤੀ ਹੈਗੀ ਤਾਂ ਸੇਮ ਜੀ।
ਸ਼ੁਭ ਨਾਮ ਤੁਹਾਡਾ? ਹਾਂਜੀ ਜੈ ਸਾਹਿਬ, ਜਿਹੜਾ ਕਿਸਾਨਾਂ ਦੀ ਫਸਲ ਡੁੱਬੀ ਹੈ, ਪਾਣੀ ਨਾਲ ਪ੍ਰਭਾਵਿਤ ਹੋਈ ਹੈ, ਕੀ ਕਹਿਣਾ ਤੁਹਾਡਾ, ਕਿੱਥੇ ਅਣਗਹਿਲੀ ਸੀਗੀ?
ਹਾਂਜੀ। ਅਣਗਹਿਲੀ ਤਾਂ ਪਤਾ ਨਹੀਂ ਐਕਚੁਅਲੀ ਕੀ ਹੈ ਵੀ ਇਹ ਨਹਿਰ ਜਿਹੜੀ ਹੈ ਬਹੁਤ ਲੰਬੀ ਹੈ, ਇਹ ਅਚਾਨਕ ਟੁੱਟ ਗਈ। ਇਹ ਪਾਣੀ ਸਾਰਾ ਜਿਹੜਾ ਹੈ ਕੋਈ ਨਿਕਾਸੀ ਨਹੀਂ, ਜਿਸ ਕਰਕੇ ਸਾਰਾ ਪਾਣੀ ਇੱਧਰ ਆਇਆ ਔਰ ਇਹ ਅਚਾਨਕ ਟੁੱਟ ਗਈ, ਅਚਾਨਕ ਪਾੜ ਪਿਆ ਜਿਵੇਂ ਪਾਣੀ ਜ਼ਿਆਦਾ ਆਉਣ ਕਰਕੇ।
ਜੀ। ਸ਼ੁਭ ਨਾਮ ਸਰ ਤੁਹਾਡਾ?
ਪ੍ਰਦੀਪ।
ਤੁਸੀਂ ਜਈ ਹੋ?
ਮੈਂ ਜਈ ਹਾਂ।